ਲੈ ਵੀ ਦੋਸਤੋ, ਕਿਸਾਨਾਂ ਦੀ ਡੇਲੀ ਰੂਟੀਨ ਦੀ ਚੀਜ਼ ਡੀਜ਼ਲ ਪੰਪ ਕਹਿੰਦੇ, ਜਿਵੇਂ ਆਪਾਂ ਪਹਿਲਾਂ ਹੱਥਾਂ ਵਾਲੇ ਪੰਪ ਨਾਲ ਕਰਨੇ, ਹੁਣ ਥੋੜੀ ਐਡਵਾਂਸ ਚ ਆ ਗਏ। ਆਹ ਬ੍ਰਾਂਚ ਆ ਗਈ RK ਵਾਲਿਆਂ ਦੀ, ਰਮਨੌਜ ਦਾ ਨੰਬਰ ਦਿੱਤਾ, ਪਿੰਡ ਸਾਹੜ ਸੁਨਾਮ। ਤੇ ਇਹਨਾਂ ਕੋਲ ਡੀਜ਼ਲ ਤੇ ਪੰਪ ਦੇ ਉਹਨਾਂ ਨਾਲ ਰਿਲੇਟਡ ਤੁਹਾਨੂੰ ਦਿਖਾਉਣੇ ਆ ਗੱਲਬਾਤ ਬਾਈ।
ਕੀ ਹਾਲ ਆ ਬਾਈ ਜੀ?
ਵਧੀਆ ਜੀ ਵਧੀਆ, ਤੁਸੀਂ ਦੱਸੋ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਵੀਰੇ।
ਪਹਿਲਾਂ ਤਾਂ ਆਪਣਾ ਨਾਮ ਤੇ ਆਪਣਾ ਕੀ ਕੰਪਨੀ ਦਾ ਨਾਮ?
ਆਪਣਾ ਨਾਮ ਹੈਗਾ ਜੀ ਨਿਰਮਲ ਸਿੰਘ ਤੇ ਆਪਣਾ ਪਿੰਡ ਛਾਹੜ ਦੇ ਵਿੱਚ ਹੀ ਕੰਮ ਹੈ ਜੀ, RK Agro ਦੇ ਨਾਮ ਤੇ ਆਪਣਾ, ਤੇ ਪੇਜ ਵੀ ਬਣਿਆ ਆਪਣਾ ਇੰਸਟਾਗ੍ਰਾਮ ਤੇ, ਤੇ ਆਪਣਾ ਡੀਜ਼ਲ ਪੰਪਾਂ ਦਾ ਕੰਮ ਹੈਗਾ। ਹਾਂਜੀ ਹਾਂਜੀ, ਕਿਸੇ ਵੀ ਤਰ੍ਹਾਂ ਦੀ ਮਸ਼ੀਨ ਲੈ ਸਕਦੇ ਹੋ ਆਪਣੇ ਲਵੇ ਤੁਸੀਂ ਡੀਜ਼ਲ ਵਾਲੀ, ਛੋਟੀ ਤੋਂ ਲੈ ਕੇ ਵੱਡੀ ਤੱਕ। ਜਿਵੇਂ 2500 ਵਾਲੀ ਤੋਂ ਸਟਾਰਟ ਹੋ ਜਾਂਦੀ ਹੈ ਆਪਣੇ ਲਵੇ, 30-40 ਹਜ਼ਾਰ ਤੱਕ ਵਗ ਜਾਂਦੇ ਨੇ ਇਹ ਬੋਟਲ। ਹਾਂ, ਜੇ ਉਦੋਂ ਵੀ ਵੱਡੀ ਲਵਾਉਣੀ ਹੈ ਤਾਂ ਉਹ ਵੀ ਮਿਲ ਜਾਂਦੀ ਹੈ, ਸਾਰੀਆਂ ਅੱਡ ਅੱਡ ਤਰ੍ਹਾਂ ਦੀਆਂ ਹੁੰਦੀਆਂ ਨੇ ਜੀ।
ਦਿਖਾ ਦਿਓ ਆਪਣੇ ਦਰਸ਼ਕਾਂ
ਦੇਖੀ ਵੀਰੇ ਆਪਾਂ।
ਹਾਂਜੀ, ਆ ਦਿਖਾ ਦਿਓ ਵੀਰੇ, ਜਿਵੇਂ ਇੱਧਰ ਚੱਲਣ ਵੀ ਲੱਗ ਰਹੀਆਂ ਨੇ ਆਪਣੇ ਲਵੇ, ਤੁਸੀਂ ਚੈੱਕ ਵੀ ਕਰ ਸਕਦੇ ਹੋਗੇ।
ਕੱਲੀ ਕੱਲੀ
ਨਾਲ ਨਾਲ ਦੱਸੀ ਚੱਲੇ ਵੀ ਰੇਟ ਕੀ ਪੈਂਦੇ ਆ।
ਹਾਂਜੀ ਹਾਂਜੀ, ਆਹ ਦੇਖੋ ਜੀ, ਮੈਂ ਚੱਲਣ ਲੱਗ ਰਹੀ ਜੀ ਕਿੱਟ।
ਠੀਕ ਹੈ।
ਆਹ ਦੇਖ ਸਕਦੇ ਹੋ, ਫੁੱਲ ਹੈਵੀ ਕਿੱਟ ਹੈ, ਇਹਦੀ 1 ਸਾਲ ਦੀ ਆਪਣੀ ਫੁੱਲ ਗਾਰੰਟੀ ਹੈਗੀ। ਬਲੈਕ ਪਾਈਪਾਂ ਹੋਣਗੀਆਂ ਹਾਈਡ੍ਰੋਲਿਕ ਨਾਲ, ਤੇ ਇਧਰਲੀ ਸਾਈਡ ਸੈਕਸ਼ਨ ਪਾਈਪ ਹੋਊਗੀ ਤੇ ਪਿੱਤਲ ਦਾ ਫਿਲਟਰ ਲੱਗਿਆ ਹੋਊਗਾ ਵੀਰੇ ਇਹਦੇ।
ਇਹ ਵਰਕ ਕਿੱਦਾਂ ਕਰਦੀ ਬੈਟਰੀ ਤੇ?
ਤੇ ਇਹ ਹਾਂ, ਇਹ ਬੈਟਰੀ ਚੱਲੂਗੀ, ਲਾਈਟ ਤੇ ਕਰਾਉਣ ਚਲਾਉਣੀ ਤਾਂ ਲਾਈਟ ਤੇ ਵੀ ਹੋ ਜੂਗੀ, ਜਿਵੇਂ ਮਰਜ਼ੀ ਚਲਾ ਸਕਦੇ ਹੋ।
ਠੀਕ ਹੈ।
ਤਾਂ ਇਹਨਾਂ ਸਪਲਾਈ ਲੱਗ ਜਾਂਦੀ ਹੁੰਦੀ ਹੈ ਜੀ ਆਹ ਵਾਲੀ।
ਇਹ ਲਾਈਟ ਤੇ ਬਾਅਦ
ਹਾਂਜੀ, ਇਹਦੇ ਨਾਲ ਲਾਈਟ ਤੇ ਹੋ ਜਾਂਦੀ ਹੁੰਦੀ ਹੈ। ਜਿਵੇਂ ਆਹ ਪਈ ਹੈ, ਇਹ 2500 ਰੁਪਏ ਦੀ ਕਿੱਟ ਹੈ ਜੀ, ਨਾਲ ਗੰਨ ਆਊਗੀ, ਪਾਈਪਾਂ ਆਉਣਗੀਆਂ, ਆਹ ਵਾਲੀ ਗੰਨ ਆਊਗੀ ਇਹਦੇ ਨਾਲ। ਆਹ ਪਈ ਹੈ ਜੀ, ਜਿਵੇਂ ਆਹ ਗੰਨ ਆ ਜਾਂਦੀ ਇਹਦੇ ਨਾਲ।
ਇਹ ਸਿੱਧੀ ਟੋਲ 'ਚ ਸਿੱਟ ਕੇ ਸਿੱਧੀ ਚ
ਇਹ ਸਿੱਧੀ ਡਰਮ 'ਚ ਹੀ ਡਿੱਗ ਜੂਗੀ।
ਇਹ ਸਾਰਾ ਛੋਟਾ ਮਾਡਲ ਹੈ।
ਹਾਂ, ਇਹ ਸਾਰਿਆਂ ਨਾਲੋਂ ਛੋਟਾ ਮਾਡਲ ਹੈਗਾ, ਜੇ ਕਹਿੰਦੇ ਸਸਤੇ ਸਾਰਨਾ ਹੁੰਦਾ ਤਾਂ ਵਧੀਆ ਆਈਟਮ ਹੈ ਵੀ।
ਕੀ ਰੇਂਜ ਕੀ ਇਹਦੀ?
ਹਾਂਜੀ, ਇਹ 2500 ਰੁਪਏ ਦੀ ਕਿੱਟ ਹੈ ਵੀਰੇ ਸਾਰੀ, 12 ਫੁੱਟ ਪਾਈਪ ਆਊਗੀ ਨਾਲ ਤੇ ਆਹ ਗੰਨ ਆਊਗੀ ਇਹਦੀ ਨਾਲ। ਹਾਂ, ਇੱਥੇ ਗੰਨ ਤੋਂ ਹੀ ਬੰਦ ਹੋ ਜੂਗੀ ਇਹ। ਇਹ ਬਾਕੀ ਆਪਣੇ ਵੱਡੇ ਆ ਜਾਂਦੇ ਨੇ ਫਰੇਮ ਵਾਲੇ, ਜਿਵੇਂ ਇਹ ਵਾਲਾ ਮਾਡਲ ਹੈ, 11,000 ਰੁਪਏ ਤੋਂ ਸ਼ੁਰੂ ਹੈ ਜੀ। ਇਹਦਾ 45 ਲੀਟਰ ਹੁੰਦਾ 1 ਮਿੰਟ ਦਾ।
ਕਿੰਨਾ ਲੀਟਰ ਦਾ?
ਹਾਂ, ਇਹ ਰੀਡਿੰਗ ਵਾਲਾ ਹੈਗਾ, ਦੋਨੇ ਰੀਡਿੰਗ ਹੀ ਕੱਢੂਗਾ ਇਹ, ਟੋਟਲ ਵੀ ਕੱਢੂਗਾ।
ਤੇ ਇੱਕ ਜਿਹੜਾ ਵੀਰੇ ਆਪਾਂ ਪਹਿਲਾਂ ਦੱਸਿਆ ਸੀ 2500 ਵਾਲਾ, ਸਾਰਿਆਂ ਦੀ ਗਾਰੰਟੀ ਵਾਰੰਟੀ ਕੀ ਰਹਿੰਦੀ ਹੈ?
ਉਹਦੀ 3 ਮਹੀਨਿਆਂ ਦੀ ਹੁੰਦੀ ਹੈ, ਜਿਹੜੇ ਆਪਣੇ ਦੂਜੇ ਵੱਡੇ ਮਾਡਲ ਇਹਨਾਂ ਦੀ 1-1 ਸਾਲ ਦੀ ਹੁੰਦੀ ਹੈ ਜੀ ਆਪਣੀ।
ਠੀਕ ਆ।
ਜੇ ਬਾਅਦ ਚ ਵੀ ਕੋਈ ਦਿੱਕਤ ਆਉਂਦੀ ਹੈ ਤਾਂ ਆਪਣੇ ਲਈ ਸਾਰੀ ਰਿਪੇਅਰ ਹੈ ਜੀ।
ਰਿਪੇਅਰ ਵੀ ਕਰ
ਹਾਂ, ਆਲ ਇੰਡੀਆ ਡਿਲੀਵਰੀ ਕਰਦੇ ਆਪਾਂ, ਜਿੱਥੇ ਮਰਜ਼ੀ ਤੁਸੀਂ ਆਲ ਇੰਡੀਆ ਡਿਲੀਵਰੀ ਕਰਾ ਸਕਦੇ ਹੋ।
ਰਿਪੇਅਰ ਦੀ ਗੱਲ ਕਰੀਏ, ਤੁਸੀਂ ਅਗਲੇ ਦੇ ਕੋਲੇ ਜਾ ਕੇ ਕਰੋਗੇ ਜਾਂ ਲੈ ਕੇ ਆਉਣਾ?
ਨਹੀਂ, ਸ਼ਾਪ ਤੇ ਹੁੰਦੀ ਹੈ ਜੀ, ਜੇ ਕੋਈ ਮਾੜਾ ਮੋਟਾ ਹੁੰਦਾ ਤਾਂ ਉੱਥੇ ਕਰਵਾਈ ਦਿੰਦੇ ਹੁੰਦੇ ਆ ਜੀ ਦੱਸ ਕੇ। ਵੈਸੇ ਸਾਡੇ ਪ੍ਰੋਡਕਟ 'ਚ ਕੋਈ ਇਹੋ ਜਿਹੀ ਦਿੱਕਤ ਆਉਂਦੀ ਨਹੀਂ ਹੈਗੀ ਛੇਤੀ।
ਤੇ ਜਦੋਂ ਵਾਰੰਟੀ
ਹਾਂਜੀ ਹਾਂਜੀ,
ਤੇ ਇਹਦੇ ਉਹ ਕਿੰਨਾ ਹੁੰਦਾ ਵੀਰੇ, ਕਿੰਨਾ ਕੱਢਦਾ ਇੱਕ
ਚੀਜ਼ ਨੂੰ ਕੋਈ ਦਿੱਕਤ ਆਉਂਦੀ ਹੈ?
ਇਹ 1 ਮਿੰਟ ਦਾ 45 ਲੀਟਰ ਕੱਢਦਾ ਜੀ, ਇਹ ਤੋਂ ਵੱਧ 70 ਲੀਟਰ ਵਾਲੀ ਮਿਲ ਜਾਂਦੀ ਹੁੰਦੀ ਹੈ, ਜਿਹੜੀ ਮਰਜ਼ੀ ਲੈ ਲਓ। ਜਿਵੇਂ ਉੱਥੇ ਅੱਡ ਅੱਡ ਮਾਡਲ ਸਾਡੇ ਲੱਗੀ ਪਏ ਨੇ ਜੀ ਸਾਰੇ। ਹਾਂ, ਫੀਡ ਮੀਟਰ ਵਾਲੇ ਸਾਰਾ ਕੁਝ ਮਿਲ ਜਾਂਦਾ ਹੁੰਦਾ ਜੀ। ਹਾਂਜੀ ਹਾਂਜੀ, ਆਜੋ ਤੁਹਾਨੂੰ ਦਿਖਾ ਦਿੰਦੇ ਜੀ, ਉੱਧਰ ਲੱਗੇ ਹੋਏ ਨੇ ਆਪਣੇ।
ਵੱਡੇ ਮੋਡ ਦਾ ਕੀ ਪੰਪ ਹੈ ਡੀਜ਼ਲ ਪਾਉਣ, ਜਿਹੜੇ ਥੋੜੇ ਮਹਿੰਗੇ ਦੇ ਵਿੱਚ ਨੇ ਤੇ ਕਪੈਸਿਟੀ ਉਹਨਾਂ ਦੀ ਜ਼ਿਆਦਾ ਆ।
ਆਜੋ ਜੀ, ਆਜੋ ਇੱਧਰ ਆਜੋ ਵੀਰੇ।
ਇਹ ਰਾਸ਼ੀ ਸ਼ੌਪ ਤੇ ਬਹੁਤ ਆ, ਤੇ ਤਾਂ ਹੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ ਤੇ ਵੀਡੀਓ ਦੇ ਵਿੱਚ।
ਆਹ ਦੇਖੋ ਵੀਰੇ, ਸਾਰੇ ਅੱਡ ਅੱਡ ਮਾਡਲ ਲੱਗੇ ਹੋਏ ਨੇ। ਜਿਵੇਂ ਇਹ ਬਿਜਲੀ ਵਾਲਾ ਹੈਗਾ, ਇਹਦਾ 1 ਮਿੰਟ ਦਾ 75 ਲੀਟਰ ਦਾ ਫਲੋ ਹੁੰਦਾ ਹੈਗਾ, ਇਹ ਸਿੱਧਾ ਏਸੀ ਕਰੰਟ ਦੀ ਚੱਲੂਗਾ। ਇਹਨਾਂ ਨੂੰ ਵੀ ਤੁਸੀਂ ਏਸੀ ਤੇ ਕਰ ਸਕਦੇ ਹੋ, ਜਿਹੜੇ ਆਪਣੇ ਛੋਟੀਆਂ ਮੋਟਰਾਂ ਵਾਲੇ ਨੇ। ਇਹ ਡੀਸੀ ਵੀ ਹੁੰਦੇ ਨੇ, ਏਸੀ ਵੀ ਕਰ ਸਕਦੇ ਹੋ, ਨਾਲ ਸਪਲਾਈ ਲੱਗ ਜਾਂਦੀ ਹੁੰਦੀ ਹੈ। ਜਿਹੜਾ ਇਹ ਵਾਲਾ ਮਾਡਲ ਹੈ ਆਪਣਾ ਨਵਾਂ ਆਇਆ ਜੀ ਹੁਣ, ਇਹਨੂੰ ਤੁਸੀਂ ਬਾਹਰ ਆਊਟਡੋਰ ਤੇ ਜਿਵੇਂ ਮਰਜ਼ੀ ਲਾ ਲਓ, ਕੋਈ ਦਿੱਕਤ ਨਹੀਂ ਹੈਗੀ। ਹਾਂ, ਵਾਟਰਪ੍ਰੂਫ ਹੈ, ਜਿਵੇਂ ਮਰਜ਼ੀ ਚਲਾਈ ਜਾਓ। ਜਿਹੜੇ ਇਹ ਹੁੰਦੇ ਨੇ, ਜਿਵੇਂ ਫੀਡ ਵਾਲਾ ਮੀਟਰ ਹੈ ਜੀ ਇਹਦੇ 'ਚ, ਇਹ ਦੇਖੋ, ਇਹ 'ਚ ਫੀਡ ਕਰਕੇ ਤੇਲ ਪਾ ਸਕਦੇ ਹੋ ਤੁਸੀਂ, ਜਿੰਨਾ ਮਰਜ਼ੀ ਫੀਡ ਕਰਕੇ ਪਾ ਲਓ, ਚਾਹੇ ਪੈਸੇ ਭਰ ਲਓ ਚਾਹੇ ਲੀਟਰ ਭਰ ਲਓ, ਜੋ ਮਰਜ਼ੀ ਭਰ ਲਓ ਜੀ।
ਜੋ ਮਰਜ਼ੀ ਭਰ ਲਓ।
ਹਾਂਜੀ, ਤੇ ਬਾਕੀ ਆਪਣੇ ਲਵੇ ਲੱਖੂ ਦੀ ਸਾਊਂਡ ਦੀ ਬ੍ਰਾਂਚ ਹੈਗੀ ਪਿੰਡ ਛਾਹੜ। ਜੇ ਕਿਸੇ ਸੰਗਰੂਰ ਜ਼ਿਲ੍ਹੇ ਵਾਲਿਆਂ ਨੇ ਆਉਣਾ ਹੁੰਦਾ ਸਾਡੇ ਲਵੇ, ਸੰਗਰੂਰ ਦੇ ਲਵੇ ਲਾਉਣੇ, ਦਿੜਬੇ ਵਾਲੇ ਪਾਸੇ ਵਾਲੇ ਹੱਥ ਲਵੇ ਸਾਰਾ ਡੈਕ ਡੁੱਕ ਕੁਛ ਵੀ ਲਵਾ ਸਕਦੇ ਨੇ। ਸੇਮ ਹੀ ਸਾਰਾ ਕੁਝ ਉਹੀ ਮਿਲੂਗਾ ਜੀ। ਹਾਂ, ਲੱਖੂ ਵਾਲੀ ਮਿਲੂਗਾ ਜੀ ਸਾਰਾ ਕੁਝ।
ਲੱਖੂ ਦੀ ਬ੍ਰਾਂਚ ਆ ਬਾਈਆਂ ਕੋਲੇ ਤੇ ਆਰ ਕੇ।
ਹਾਂਜੀ।
ਤੇ ਜੇ ਕਹਿੰਦੇ ਆ ਪੰਪ ਲੈਣੇ ਆ।
ਇਹ ਪਿੰਡ ਛਾਹੜ ਹੈਗੀ ਜੀ ਆਪਣੀ ਸ਼ਾਪ।
ਸਾਹੜ ਪਿੰਡ ਦੇ ਵਿੱਚ ਬਾਈ ਦੀ ਬ੍ਰਾਂਚ।
ਹਾਂਜੀ ਹਾਂਜੀ। ਜਿਹੜਾ ਇਹ ਆਇਆ ਹੈਗਾ ਵੀਰੇ 16,500 ਦਾ।
ਤੇ ਇਹ ਵਾਟਰਪ੍ਰੂਫ
ਹਾਂਜੀ, ਇਹ 15,500 ਦਾ ਜੀ।
15,500।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜੇ ਇਦਾਂ ਵੀ ਹੋ ਸਕਦਾ, ਜੇ ਮੰਨ ਲਾ ਫਿਲਿੰਗ ਵਾਲਾ ਇਹਨੂੰ ਵਾਟਰਪ੍ਰੂਫ ਕਰਾਉਣਾ ਹੋਵੇ?
ਹਾਂ ਹਾਂ, ਹੋ ਜਾਂਦਾ ਵੀਰੇ, ਉਹ ਤਾਂ ਜਿਵੇਂ ਮਰਜ਼ੀ ਕਰਵਾ ਲਿਆ ਅਗਲਾ। ਹਾਂ, ਉਹ ਅਸੀਂ ਗਾਹਕ ਦੀ ਡਿਮਾਂਡ ਤੇ ਜਿਵੇਂ ਮਰਜ਼ੀ ਕਰ ਸਕਦਾ। ਫੁੱਲ ਗਾਰੰਟੀ ਵਾਰੰਟੀ ਰਹੂਗੀ ਆਪਣੀ ਆਈਟਮ ਦੀ। ਉਹ ਕੰਮ ਨਹੀਂ ਹੋਊਗਾ ਵੀ ਕੇਰਾਂ ਚੀਜ਼ ਦੇਤੀ, ਮੁੜ ਕੇ ਫੋਨ ਨਹੀਂ ਚੱਕਦੇ ਬੰਦੇ ਜਾਂ ਕੋਈ ਵੀ, ਹਨਾ। ਹਾਂ, ਉਹ ਕੰਮ ਨਹੀਂ ਹੋਊਗਾ ਵੀਰੇ, ਫੁੱਲ ਗਾਰੰਟੀ ਵਾਰੰਟੀ ਰਹੂਗੀ, ਜਿੱਥੋਂ ਮਰਜ਼ੀ ਆ ਕੇ ਉਹ ਕਰ ਸਕਦਾ।
ਲੈ ਵੀ ਦੋਸਤੋ,
ਆਉਣਾ ਹੀ ਪੈਣਾ ਬਰਾਜ ਜਾਂ ਡਿਲੀਵਰੀ ਵੀ ਕਰ ਦਿੰਦੇ?
ਡਿਲੀਵਰੀ ਆਲ ਇੰਡੀਆ ਕਰਦੇ ਆ ਵੀਰੇ, ਜਿੱਥੇ ਮਰਜ਼ੀ ਕਰਾ ਸਕਦੇ ਹੋ। ਨੰਬਰ ਆਪਣਾ ਹੈਗਾ 98729 ਜੀ 25006, ਇੱਕੇ ਨੰਬਰ ਹੈ ਜੀ, ਹੋਰ ਕੋਈ ਨੰਬਰ ਨਹੀਂ ਹੈਗਾ। ਇੱਕੇ ਆਪਣੀ ਆਈਡੀ Rk Agro ਦੇ ਨਾਮ ਤੇ। ਹਾਂਜੀ ਹਾਂਜੀ।
ਲੈ ਵੀ ਦੋਸਤੋ, ਇਹ ਸੀਗਾ ਬਾਈਆਂ ਦੀਆਂ ਮੰਨ ਲਓ ਜੋ ਵੀ ਪ੍ਰੋਡਕਟ ਨੇ ਇਹਨਾਂ ਦੇ,
ਹਾਂਜੀ ਹਾਂਜੀ। ਹਾਂ ਹਾਂ, ਇੱਕੇ ਹੈ ਜੀ ਆਪਣੀ, ਪਿੰਡ ਛਾਹੜ ਆ, ਹੋਰ ਕਿਤੇ ਨਹੀਂ ਹੈਗੀ ਜੀ ਆਪਣੀ।
ਆੜ ਬ੍ਰਾਂਚ ਹੈ ਇਹਨਾਂ ਦੀ।
ਹਾਂਜੀ ਹਾਂਜੀ।
ਕਿਉਂਕਿ ਜਿਹੜੇ ਮੰਨ ਲਓ ਕਿਰਾਏ ਦਾ ਕੰਮ ਕਰਦੇ ਮਸ਼ੀਨਾਂ ਵਗੈਰਾ ਜਾਂ ਜ਼ਿਆਦਾ ਲੰਮੇ ਪੱਧਰ ਤੇ ਖੇਤੀ ਕਰਦੇ, ਵੱਡੇ ਪੱਧਰ ਤੇ,
ਹਾਂ, ਉਹ ਆਪਣੀ ਜ਼ਿੰਮੇਵਾਰੀ ਨਹੀਂ ਹੁੰਦੀ ਜੀ। ਹਾਂਜੀ, ਆਹ ਵਾਲਾ ਨੰਬਰ ਹੈਗਾ, ਨੰਬਰ ਦਿਖਾ ਦਿਓ, ਪਿੰਡ ਛਾਹੜ ਹੈਗਾ, ਇਹੀ ਲੋਗੋ ਹੋਊਗਾ ਆਪਣਾ ਸੇਮ।
ਵਧੀਆ ਬਹੁਤ ਕੰਮ ਆਉਣ ਵਾਲੀਆਂ ਚੀਜ਼ਾਂ ਨੇ।
ਹਾਂਜੀ ਹਾਂਜੀ।
ਇਹਦੇ ਨਾਂ ਤੇ ਬਈ ਹੋਰ ਨਾ ਕਿਸੇ ਤੇ
ਇਹਨਾਂ ਦਾ ਮੈਂ ਨਹੀਂ ਦਿਖਾਉਂਦੇ ਤੁਹਾਨੂੰ ਬਾਈ ਹਰਾਂ ਦਾ।
ਹਾਂ ਹਾਂ, ਹੋਰ ਵੀ ਆਪਣੇ ਨਾਮ ਤੇ ਖੁੱਲੀਆਂ ਹੋਈਆਂ ਜੀ, ਤੁਹਾਨੂੰ ਪਤਾ ਹੀ ਹੈ।
ਸੰਪਰਕ ਜ਼ਰੂਰ ਕਰਿਓ ਇੱਕ ਵਾਰੀ।
ਤੇ ਇਹਨਾਂ ਕੋਲ ਇੱਕ ਲੱਖੂ ਦੀ ਬ੍ਰਾਂਚ ਹੈਗੀ
ਹਾਂਜੀ ਹਾਂਜੀ।
ਆਉਣਾ ਚਾਹੁੰਦੇ ਤਾਂ ਆ ਸਕਦੇ ਨੇ, ਵੀਡੀਓ ਕਾਲ ਤੇ ਇੱਕ ਵਾਰੀ ਵੀਰ ਨੂੰ
ਵੀਰ ਕ੍ਰਿਸ਼ਨ ਬ੍ਰਾਂਚ ਹੈ ਪਿੰਡ ਸਾਹੜ ਦੇ ਵਿੱਚ।
ਹਾਂਜੀ ਹਾਂਜੀ।
ਕਹੋ ਪ੍ਰੋਡਕਟ ਦਿਖਾਵੇ
ਤੇ ਬਾਕੀ ਇਹਨਾਂ ਦੇ ਜਿਹੜੇ ਡੀਜ਼ਲ ਪੰਪਾਂ ਦੇ ਜਿਹੜੇ ਸਿਸਟਮ ਬਣੇ ਹੋਏ ਆ
ਇਹ ਗਰੋਸ ਦੀ ਕੀਪ ਹੈ ਵੀਰੇ, ਰੀਜਨਲ, ਟੁੱਟਦੀ ਨਹੀਂ ਇਹ, ਜਿਵੇਂ ਮਰਜ਼ੀ ਸਿੱਟੀ ਜਾਓ।
ਦੀਆਂ ਮਸ਼ੀਨਾਂ ਵਗੈਰਾ।
ਹਾਂ, ਜਿੱਥੇ ਮਰਜ਼ੀ ਵਰਤੋ। ਫਿਲਟਰ ਲੱਗਿਆ ਹੁੰਦਾ ਇਹਦੇ 'ਚ, ਫਿਲਟਰ ਵੀ ਚੇਂਜ ਹੋ ਜਾਂਦਾ ਜੇ ਬਾਅਦ ਚ ਕਰਨਾ ਦਾ, ਫਿਲਟਰ ਵੀ ਚੇਂਜ ਹੋ ਜਾਂਦਾ ਇਹਦਾ।
ਇਹਦੀ ਕਾਸਟ ਕੀ ਰਹਿੰਦੀ ਵੀਰੇ?
ਇਹ 500 ਰੁਪਏ ਦੀ ਹੈ ਵੀਰੇ।
ਲੈ ਵੀ ਦੋਸਤੋ, ਕੀਪ ਆ ਜਿਹੜੀ ਜਿਵੇਂ ਆਪਣੀ ਮਸ਼ੀਨ ਦੇ ਵਿੱਚ ਜਰ ਪੈ ਜਾਂਦੀ ਹੈ ਨਾ, ਤੇ ਆਪਣੀ ਮਹਿੰਗੀ ਮਸ਼ੀਨਾਂ ਹੁੰਦੀਆਂ, ਉਹਨਾਂ ਨੂੰ ਮੰਨ ਲਓ ਜਰ ਨਾਲ ਬਹੁਤ ਦਿੱਕਤ ਆਉਂਦੀਆਂ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਅੱਜ ਕੱਲ੍ਹ ਸੀਆਰਡੀ tractor ਆ ਗਏ, ਉਹਨਾਂ ਵਾਸਤੇ ਬਹੁਤ ਵਧੀਆ ਕੀਪ ਸਿਸਟਮ ਆ, ਨਾ ਇਹਨੂੰ ਜਰ ਪਵੇ ਤੇ ਫਿਲਟਰ ਦਾ ਹੋ ਜਾਂਦਾ ਚੰਗੀ ਤਰ੍ਹਾਂ।
ਠੀਕ ਹੈ ਵੀਰੇ, thank you ਸਾਰਿਆਂ ਦਾ ਜੀ।
ਬਾਕੀ ਬਾਈਆਂ ਦਾ।